ਅੱਜ ਆਪਾਂ ਜਾ ਰਹੇ ਹਾਂ ਜਿਲ੍ਹਾ ਮੋਗਾ ਦਾ ਸ਼ਹਿਰ ਬਾਘਾਪੁਰਾਣਾ। ਤਕਰੀਬਨ 80 km ਦਾ ਸਫਰ ਤੈਅ ਕਰਕੇ ਆਪਾਂ ਪਹੁੰਚ ਰਹੇ ਹਾਂ ਬਾਘਾਪੁਰਾਣਾ। ਤੇ ਇਸ ਟਾਈਮ ਪਹੁੰਚ ਚੁੱਕੇ ਹਾਂ ਮੁੱਦਕੀ ਤੇ ਬਾਘਾਪੁਰਾਣਾ ਇੱਥੋਂ ਹੈ 22 km ਦੂਰ। ਰਸਤੇ ਦੇ ਵਿੱਚ ਇਹ ਗਾਵਾਂ ਦੇ ਝੁੰਡ ਨੂੰ ਕ੍ਰਾਸ ਕਰਕੇ ਤੇ ਅਸੀਂ ਬਾਘਾਪੁਰਾਣਾ ਵਾਲੇ ਰੋਡ ਤੇ ਪੈ ਗਏ। ਤੇ ਇੱਥੇ ਬਹੁਤ ਹੀ ਸੋਹਣਾ ਇਹ ਗੇਟ ਬਣਿਆ ਹੈ, ਸ਼ਾਇਦ ਪੀਰਾਂ ਦੀ ਦਰਗਾਹ ਹੈ। ਜੇ ਕਿਸੇ ਨੂੰ ਇਸ ਬਾਰੇ ਪਤਾ ਹੋਇਆ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ। ਇਸ ਟਾਈਮ ਪਹੁੰਚ ਚੁੱਕੇ ਹਾਂ ਆਪਾਂ ਬਾਘਾਪੁਰਾਣਾ ਤੇ ਇੱਥੋਂ ਨਿਹਾਲ ਸਿੰਘ ਵਾਲਾ 22 ਕਿਲੋਮੀਟਰ ਤੇ ਮੋਗਾ 23 ਕਿਲੋਮੀਟਰ ਦੂਰ ਹੈ।
Lane, then turn left. Head northwest on National Highway 254.
ਗਲੀਆਂ 'ਚ ਜਾ ਕੇ ਭੁਲੇਖਾ ਪੈ ਗਿਆ ਤੇ ਬਾਈ ਜੀ ਉਹਨਾਂ ਨੂੰ ਫੋਨ ਕੀਤਾ ਤੇ ਵੀਰ ਜੀ ਆਪਾਂ ਨੂੰ ਆਪ ਆਪਣੇ ਨਾਲ ਲੈ ਕੇ ਆਪਣੇ ਘਰੇ ਪਹੁੰਚ ਚੁੱਕੇ ਨੇ। ਤੇ ਇੱਥੇ ਹੁਣ ਆਪਾਂ ਦੇਖਦੇ ਹਾਂ ਏਸੀ। ਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇਹ ਲੱਗਾ LG ਦਾ 1 ਟਨ ਏਸੀ, ਜਿਹੜਾ ਤਕਰੀਬਨ 2013 ਦੇ ਵਿੱਚ ਇਹਨਾਂ ਨੇ ਲਗਵਾਇਆ ਸੀ। ਜਾਲੀਆਂ ਦੇ ਵਿੱਚ ਕੋਈ ਡਸਟ ਨਹੀਂ ਹੈਗੀ, ਪਰ ਕੋਇਲ ਦੇ ਵਿੱਚ ਥੋੜ੍ਹੀ ਜਿਹੀ ਡਸਟ ਨਜ਼ਰ ਆ ਰਹੀ। ਇਸ ਕਰਕੇ ਆਪਾਂ ਇਹਦੇ ਉੱਪਰ ਵਾਲਾ ਕਵਰ ਨੂੰ ਉਤਾਰਾਂਗੇ ਤੇ ਦੇਖਾਂਗੇ ਏਸੀ ਨੂੰ ਪ੍ਰੋਬਲਮ ਕੀ ਹੈ। ਏਸੀ ਵਾਰ-ਵਾਰ ਕੱਟ ਹੋ ਰਿਹਾ, ਕੋਇਲ ਦੇ ਵਿੱਚ ਨਾ ਡਸਟ ਨਜ਼ਰ ਆ ਰਹੀ ਹੈ, ਇਸ ਕਰਕੇ ਕੂਲਿੰਗ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਹੈਗਾ ਤੇ ਹਵਾ ਦਾ ਫਲੋ ਵੀ ਬਿਲਕੁਲ ਘਟਿਆ ਹੋਇਆ। ਬਾਹਰਲੀ ਸਾਈਡ ਤੇ ਜਿਹੜੀ ਪਾਈਪ ਹੈ, ਇਹਦੇ ਵਿੱਚ ਵੀ ਕੋਈ ਖਾਸ ਪਾਣੀ ਨਹੀਂ ਆਉਂਦਾ। ਪਾਣੀ ਤਾਂ ਹੀ ਆਏਗਾ ਜੇਕਰ ਪ੍ਰੋਪਰ ਕੂਲਿੰਗ ਹੋਏਗੀ। ਬਾਕੀ ਮੌਸਮ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਹੁੰਦਾ। ਇਸ ਟਾਈਮ ਪਹੁੰਚ ਚੁੱਕੇ ਹਾਂ ਆਪਾਂ ਆਊਟਡੋਰ ਦੇ ਕੋਲ। ਆਊਟਡੋਰ ਦੀ ਹੀਟ ਤਾਂ ਸਹੀ ਦੱਸਦੀ ਪਈ ਆ ਤੇ ਬੈਕ ਪ੍ਰੈਸ਼ਰ ਇਹਦਾ ਚੈੱਕ ਕਰਦੇ ਹਾਂ। ਇਹ ਏਸੀ 2013 ਦੇ ਵਿੱਚ ਲੱਗਿਆ ਸੀ, ਇਸ ਕਰਕੇ ਇਹ ਗੈਸ ਜਿਹੜੀ ਹੈ ਨਾ 22 ਨੰਬਰ ਵਾਲਾ ਏਸੀ ਹੈ ਤੇ ਬੈਕ ਪ੍ਰੈਸ਼ਰ ਇਹਦਾ ਓਕੇ ਆ। ਰਿਟਰਨ ਥੋੜ੍ਹਾ ਜਿਹਾ ਜ਼ਿਆਦਾ ਹੈ। ਗੈਸ ਨੂੰ ਕਰ ਰਹੇ ਹਾਂ ਸਟੋਰ ਤੇ ਗੈਸ ਸਟੋਰ ਕਰਕੇ ਤੇ ਏਸੀ ਨੂੰ ਕਰਕੇ ਬੰਦ ਤੇ ਇਨਡੋਰ ਨੂੰ ਉਤਾਰਾਂਗੇ। ਹੁਣ ਆਪਾਂ ਪਹੁੰਚ ਚੁੱਕੇ ਆ ਇਨਡੋਰ ਦੇ ਬਾਹਰਲੀ ਸਾਈਡ ਤੇ, ਤੇ ਇੱਥੇ ਤੁਸੀਂ ਦੇਖੋ ਵੀ ਪਾਣੀ ਵਾਲੇ ਕੌਲੇ ਰੱਖੇ ਹੋਏ ਆ। ਇਹਦੇ ਵਿੱਚੋਂ ਨਾ ਪਾਣੀ ਬਹੁਤ ਟਪਕਦਾ ਹੈ ਤੇ ਪਾਈਪਾਂ ਦੇ ਉਤਲੇ ਬੰਨੇ ਟੇਪ ਵੀ ਬਹੁਤ ਜ਼ਿਆਦਾ ਕੀਤੀ ਹੈ, ਪਰ ਪਾਣੀ ਫਿਰ ਵੀ ਨਹੀਂ ਸੀ ਹਟ ਰਿਹਾ। ਹੁਣ ਆਪਾਂ ਇਨਡੋਰ ਦੇ ਯੂਨੀਅਨ ਖੋਲ੍ਹ ਲਏ ਨੇ ਤੇ ਏਸੀ ਨੂੰ ਪਲੇਟ ਤੋਂ ਅਲੱਗ ਕਰ ਲਿਆ। ਏਸੀ ਨੂੰ ਉਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਪਾਣੀ ਤੇ ਲਾਈਟ ਦਾ ਪ੍ਰਬੰਧ ਹੋਵੇ। ਤੇ ਏਸੀ ਆਪਾਂ ਚੱਕ ਕੇ ਬਾਹਰ ਉਸੇ ਜਗ੍ਹਾ ਤੇ ਲੈ ਆਏ ਆ ਜਿੱਥੇ ਆਪਣੇ ਕੋਲ ਇਹ ਸਾਰੀਆਂ ਸਹੂਲਤਾਂ ਹੈਗੀਆਂ ਨੇ। ਏਸੀ ਦੀ PCB ਨਾਲ ਨਾ ਬਹੁਤ ਛੇੜਖਾਨੀ ਕੀਤੀ ਗਈ ਹੈ। ਸਾਰੇ ਬੰਨੇ ਉਹ ਸੈਂਸਰ ਵੀ ਲਾਹ ਲਾਹ ਕੇ ਚੈੱਕ ਕੀਤੇ ਗਏ ਨੇ, ਕਿਉਂਕਿ ਇਹਦੇ ਵਿੱਚ ਨਾ ਕੱਟ ਆਫ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ PCB ਨੂੰ ਕੱਢ ਕੇ ਆਪਾਂ ਬਾਹਰ ਰੱਖ ਲਿਆ। ਸਾਰੇ ਪੇਚ ਖੋਲ੍ਹਣ ਤੋਂ ਬਾਅਦ ਦੇ ਵਿੱਚ ਕੋਇਲ ਨੂੰ ਆਪਾਂ ਬਾਡੀ ਦੇ ਵਿੱਚੋਂ ਬਾਹਰ ਕੱਢ ਲਿਆ ਤੇ ਕੋਇਲ ਦਾ ਤੁਸੀਂ ਹਾਲ ਵੇਖੋ ਕੀ ਬਣਿਆ ਪਿਆ। ਅੰਦਰਲੇ ਬੰਨੇ ਵੀ ਪੂਰੀ ਡਸਟ ਹੈ ਤੇ ਬਾਹਰਲੇ ਬੰਨੇ ਵੀ ਡਸਟ ਹੈਗੀ। ਤੇ ਹੁਣ ਵਾਰੀ ਆਉਂਦੀ ਹੈ ਕੈਬਨਿਟ ਦੇ ਵਿੱਚੋਂ ਬਲੋਅਰ ਤੇ ਬਲੋਅਰ ਮੋਟਰ ਨੂੰ ਕੱਢਣ ਵਾਸਤੇ। ਇਹਦੇ ਵਿੱਚ ਇੱਕ ਨਟ ਲੱਗਿਆ ਹੁੰਦਾ, ਉਹਨੂੰ ਖੋਲ੍ਹਣ ਤੋਂ ਬਾਅਦ ਦੇ ਵਿੱਚ ਬਲੋਅਰ ਤੇ ਬਲੋਅਰ ਮੋਟਰ ਨੂੰ ਕੈਬਨਿਟ ਤੋਂ ਆਪਾਂ ਅਲੱਗ ਕਰ ਲਿਆ। ਤੇ ਹੁਣ ਵਾਸ਼ਰ ਪੰਪ ਨੂੰ ਆਪਾਂ ਔਨ ਕਰ ਲਿਆ ਤੇ ਪਹਿਲਾਂ ਕਰਾਂਗੇ ਕੋਇਲ ਦੀ ਸਫਾਈ ਤੇ ਉਸ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਇਹਦੇ ਪਾਰਟ ਏ ਚੰਗੀ ਤਰ੍ਹਾਂ ਉਹਨਾਂ ਦੀ ਸਰਵਿਸ ਕਰਾਂਗੇ।
ਐ ਪੂਰੇ ਲਿਸ਼ਕਾ ਦੇਵਾਂਗੇ। ਜਿਹੜੇ ਜਿਹੜੇ ਆਪਾਂ ਨੂੰ ਦਿਲੋਂ ਪਿਆਰ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਤੁਹਾਡੇ ਅੱਗੇ ਇਹ ਰਿਕੁਐਸਟ ਕਿ ਆਪਣੇ ਪੇਜ ਦੀ ਨਾ ਰੀਚ ਬਹੁਤ ਜ਼ਿਆਦਾ ਘਟੀ ਹੋਈ ਹੈ, ਇਸ ਕਰਕੇ ਜਿਹੜੇ ਆਪਾਂ ਨੂੰ ਚਾਹਣ ਵਾਲੇ ਆ ਤੇ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਜਿੰਨਾ ਜ਼ਿਆਦਾ ਸ਼ੇਅਰ ਹੋਏਗੀ, ਉਨਾ ਜ਼ਿਆਦਾ ਆਪਾਂ ਨੂੰ ਵੀ ਹੌਸਲਾ ਮਿਲਦਾ ਤੇ ਆਪਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਵਾਂਗੇ। ਇੰਸੂਲੇਸ਼ਨ ਦੇ ਹੇਠਲੇ ਬੰਨੇ ਸਪਰਿੰਗ ਹੁੰਦਾ ਤੇ ਇੱਥੇ ਬਹੁਤ ਜ਼ਿਆਦਾ ਜੰਗਾਲ ਪਿਆ ਆ ਤੇ ਇਹ ਵੀ ਆਪਾਂ ਖੋਲ੍ਹ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਤੇ ਇਧਰੋਂ ਬਾਈ ਜੀ, ਦੁਪਹਿਰ ਹੋ ਚੁੱਕੀ ਹੈ, ਤਕਰੀਬਨ 2 ਵੱਜ ਚੁੱਕੇ ਨੇ ਤੇ ਆਪਣੇ ਵਾਸਤੇ ਲੈ ਕੇ ਆਏ ਗਰਮਾ ਗਰਮ ਸਮੋਸੇ। ਤੇ ਸਮੋਸੇ ਖਾਣ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਕੰਮ ਨੂੰ ਅੱਗੇ ਖਿੱਚਾਂਗੇ। ਤੇ ਹੁਣ ਕੋਇਲ ਨੂੰ ਆਪਾਂ ਨਾ ਅਖੀਰਲੀ ਵਾਰ ਪਾਣੀ ਮਾਰ ਰਹੇ ਹਾਂ ਤੇ ਇਹਦੇ ਵਿੱਚ ਵੇਖੋ ਵੀ ਕਿੰਨੀ ਜ਼ਿਆਦਾ ਡਸਟ ਨਿਕਲੀ ਹੈ ਤੇ ਹੁਣ ਕਿੰਨਾ ਜ਼ਿਆਦਾ ਕੋਇਲ ਲਿਸ਼ਕ ਕੇ ਨਜ਼ਰ ਆ ਰਿਹਾ। ਤੇ ਇਸ ਟਾਈਮ ਕੋਇਲ ਦੇ ਨਾਲ ਨਾਲ ਦੂਜੇ ਪਾਰਟ ਵੀ ਆਪਾਂ ਸਾਫ਼ ਕਰ ਦਿੱਤੇ ਆ ਤੇ ਕੋਇਲ ਦੇ ਆਰ ਪਾਰ ਵੀ ਨਾ ਪੂਰਾ ਨਜ਼ਰ ਆ ਰਿਹਾ, ਪੂਰਾ ਸਾਫ਼ ਦਿਖ ਰਿਹਾ। ਤੇ ਜਿਹੜੀ ਕੋਇਲ ਦੇ ਇਧਰਲੇ ਬੰਨੇ ਇੰਸੂਲੇਸ਼ਨ ਆਪਾਂ ਉਤਾਰੀ ਸੀ ਨਾ, ਉਹਨੂੰ ਚੰਗੀ ਤਰ੍ਹਾਂ ਟੇਪ ਕਰਕੇ ਤੇ ਉਸੇ ਤਰ੍ਹਾਂ ਹੀ ਆਪਾਂ ਇਹਦੀ ਫਿਟਿੰਗ ਕਰ ਦੇਵਾਂਗੇ। ਹੁਣ ਕੋਇਲ ਦੇ ਨਾਲ ਨਾਲ ਸਾਰੀ ਫਿਟਿੰਗ ਹੋ ਚੁੱਕੀ ਹੈ, ਇਨਡੋਰ ਦੀ ਕੋਇਲ ਦੀ ਫਿਟਿੰਗ ਹੋ ਗਈ ਹੈ ਤੇ ਲੈ ਆਏ ਆਪਾਂ ਅੰਦਰਲੇ ਬੰਨੇ ਤੇ ਕਰ ਰਹੇ ਹਾਂ ਪਲੇਟ ਨੂੰ ਸਾਫ਼। ਇਸ ਪਲੇਟ ਦੇ ਉੱਪਰ ਨਾ ਬਹੁਤ ਜ਼ਿਆਦਾ ਜਾਲਾ ਲੱਗਿਆ ਹੁੰਦਾ, ਜਦੋਂ ਵੀ ਆਪਾਂ ਟਾਈਮ ਬਾਅਦ ਖੋਲ੍ਹਦੇ ਹਾਂ ਤੇ ਜਾਲੇ ਨੂੰ ਸਾਫ਼ ਕਰਨਾ ਵੀ ਜ਼ਰੂਰੀ ਹੈ। ਤੇ ਇਧਰਲੇ ਬੰਨੇ ਆਪਾਂ ਫਲੇਅਰ ਬਣਾ ਲਏ ਆ ਤੇ ਫਲੇਅਰ ਵੀ ਤਾਂ ਕਰਕੇ ਬਣਾਇਆ ਕਿ ਪਹਿਲਾ ਫਲੇਅਰ ਨਾ ਕਮਜ਼ੋਰ ਸੀਗਾ ਤੇ ਹੁਣ ਫਲੇਅਰ ਨੂੰ ਉਸੇ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਕੱਸ ਰਹੇ ਹਾਂ। ਇਨਡੋਰ ਦੀ ਫਿਟਿੰਗ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਆਊਟਡੋਰ ਦੇ ਕੋਲ ਤੇ ਇੱਧਰ ਸਿਸਟਮ ਨੂੰ ਆਪਾਂ ਲਗਾ ਦਿੱਤਾ ਵੈਕਿਊਮ ਤੇ, ਤੇ ਨਾਲ ਦੀ ਨਾਲ ਇਹਦਾ ਆਊਟਡੋਰ ਵੀ ਆਪਾਂ ਖੋਲ੍ਹ ਰਹੇ ਹਾਂ। ਵੈਕਿਊਮ ਵਾਲਾ ਕੰਮ ਕੰਪਲੀਟ ਹੋ ਚੁੱਕਾ ਤੇ ਹੁਣ ਇਹਦੀ ਆਊਟਡੋਰ ਦੀ ਸਰਵਿਸ ਬਾਕੀ ਹੈ। ਗੈਸ ਨੂੰ ਆਪਾਂ ਅਨਲੌਕ ਕਰ ਦਿੱਤਾ ਤੇ ਜਾ ਕੇ ਫਲੇਅਰ ਨਟ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਹਾਂ ਤੇ ਲੀਕੇਜ ਤਾਂ ਕਿਸੇ ਬੰਨੇ ਨਹੀਂ ਹੈਗੀ। ਤੇ ਹੁਣ ਰਹਿ ਗਈ ਇਹਦੇ ਉੱਪਰ ਟੇਪ ਕਰਨ ਵਾਲੀ, ਕਿਉਂਕਿ ਆਹ ਟੇਪ ਜਿਹੜੀ ਪੁਰਾਣੀ ਹੈ ਨਾ, ਬਹੁਤ ਜ਼ਿਆਦਾ ਮੋਟੀ ਹੋਈ ਪਈ ਸੀ ਤੇ ਇਹਦੇ ਉੱਪਰ ਇੰਸੂਲੇਸ਼ਨ ਚੜ੍ਹਾ ਕੇ, ਨਵੀਂ ਇੰਸੂਲੇਸ਼ਨ ਲਾ ਕੇ ਤੇ ਨਵੀਂ ਟੇਪ ਕਰ ਦਿੱਤੀ ਆ। ਤੇ ਹੁਣ ਤੁਸੀਂ ਵੇਖੋ ਵੀ ਕਿੰਨਾ ਸੋਹਣਾ ਕੰਮ ਲੱਗਦਾ ਪਿਆ। ਪਹੁੰਚ ਚੁੱਕੇ ਆ ਆਊਟਡੋਰ ਦੇ ਕੋਲ ਤੇ ਆਊਟਡੋਰ ਨੂੰ ਖੋਲ੍ਹ ਲਿਆ ਤੇ ਹੁਣ ਇਹਦੀ ਆਪਾਂ ਚੰਗੀ ਤਰ੍ਹਾਂ ਸਰਵਿਸ ਕਰਾਂਗੇ। ਕੋਇਲ ਇਹਦਾ ਐਲੂਮੀਨੀਅਮ ਦਾ ਤੇ ਫਿਰ ਵੀ ਇੰਨਾ ਟਾਈਮ ਕੱਢ ਗਿਆ, ਹੈਰਾਨੀ ਵਾਲੀ ਗੱਲ ਹੈ। ਕਾਫੀ ਟਾਈਮ ਇਹਦੇ ਵਿੱਚ ਪਾਣੀ ਮਾਰਿਆ ਤੇ ਹੁਣ ਤੁਸੀਂ ਵੇਖੋ ਵੀ ਪਾਣੀ ਜਿਹੜਾ ਨਾ ਬਿਲਕੁਲ ਸਾਫ਼ ਹੋਣ ਲੱਗ ਪਿਆ। ਜਿੰਨਾ ਚਿਰ ਪਾਣੀ ਸਾਫ਼ ਨਹੀਂ ਨਾ ਆਉਂਦਾ, ਓਨਾ ਟਾਈਮ ਆਪਾਂ ਇਹਦਾ ਖਹਿੜਾ ਨਹੀਂ ਛੱਡਣਾ। ਤੇ ਫੈਨ ਮੋਟਰ ਨੂੰ ਵੀ ਆਪਾਂ ਰੱਖ ਕੇ ਤੇ ਇਹਦੇ ਸਕਰੂ ਵੀ ਕੱਸ ਦਿੱਤੇ ਆ। ਸਰਵਿਸ ਵਾਲਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਆਊਟਡੋਰ ਦੇ ਸਾਰੇ ਕਵਰ ਲਗਾ ਰਹੇ ਹਾਂ।
ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਏਸੀ ਨੂੰ ਕਰ ਦਿੱਤਾ ਔਨ ਤੇ ਹਵਾ ਦਾ ਤੁਸੀਂ ਫਲੋ ਵੇਖੋ ਵੀ ਕਿੰਨੀ ਦੂਰ ਤੱਕ ਹਵਾ, ਉਹ ਸਾਹਮਣੇ ਪਿਆ ਕੱਪੜਾ ਵੀ ਹਿਲਦਾ ਪਿਆ। ਜੇਕਰ ਇਹ ਵੀਡੀਓ ਪਸੰਦ ਆਈ, ਵੱਧ ਤੋਂ ਵੱਧ ਲਾਈਕ, ਕਮੈਂਟ ਔਰ ਆਪਣੇ ਬੇਲੀ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।